ਆਉਂਦੀ ਫਿਰੂ, ਤੁਸੀਂ ਦੇਖਿਓ। ਉਵੇਂ ਹੀ ਹੋਇਆ। ਸਤਿਗੁਰਾਂ ਨੇ ਇੱਕ ਹੁਕਮ ਕੀਤਾ। ਉਹ ਕਹਿੰਦੇ, ਸਿੱਖੋ, ਜੇ ਕਦੇ ਗੁਰੂ ਦੇ ਚਰਨਾਂ 'ਚ ਆਉਣਾ ਹੋਵੇ ਨਾ, ਪਹਿਲਾਂ ਦਿਮਾਗ ਦਾ ਬਰਤਨ ਵਿਹਲਾ ਕਰ ਦੇਣਾ ਚਾਹੀਦਾ। ਐ ਨਾ ਬਈ ਗੁਰੂ ਨੂੰ ਟੈਸਟ ਕਰੀਏ ਆਪਾਂ ਵੀ ਇਹਦੇ 'ਚ ਗਿਆਨ ਹੈ, ਇਹ ਗੁਰੂ ਪੜ੍ਹਿਆ ਹੈ, ਇਹਨੂੰ ਕੁਛ ਆਉਂਦਾ ਹੈ ਜਾਂ ਨਹੀਂ ਹੈ। ਇੱਕ ਪ੍ਰਚਾਰ ਮਹਾ ਵਿਦਵਾਨ ਲੋਕ ਕਰਦੇ ਆ, ਉਹ ਉੱਪਰ ਦੀ ਲੰਘ ਜਾਂਦਾ, ਉਹਦੀ ਸਮਝ ਹੀ ਨਹੀਂ ਆਉਂਦੀ। ਕਈ ਦੀਆਂ ਗੱਲਾਂ ਹਾਸੋਹੀਣੀਆਂ ਹੁੰਦੀਆਂ, ਉਹਨਾਂ ਦੇ ਵਿੱਚ ਸੁਣਨ ਸੁਣਾਉਣ ਨੂੰ ਵੀ ਕੁਝ ਨਹੀਂ ਹੁੰਦਾ। ਇੱਕ ਪ੍ਰਚਾਰ ਨੂੰ ਕਹਿੰਦੇ ਆ ਸਮਕਾਲੀ, ਜਿਹੜੀ ਆਪਣੀ ਭਾਸ਼ਾ, ਜਿਵੇਂ ਹੁਣ ਆਪਾਂ ਪੰਜਾਬੀ ਬੋਲਦੇ ਆ, ਸਾਰੇ ਲੋਕ ਗੁਰਮੁਖੀ ਭਾਸ਼ਾ ਸਮਝਦੇ ਆ ਤੇ ਗੁਰਮੁਖੀ ਬੋਲਦੇ ਆ। ਸਾਡੇ ਕੋਲ ਕੋਈ ਗੁਰਮੁਖੀ ਦਾ ਪ੍ਰਚਾਰਕ ਆਵੇ, ਸਾਨੂੰ ਬੜੀ ਸ਼ਾਂਤੀ ਮਿਲੂ ਉਹਦੇ ਚੋਂ। ਜੇ ਹੁਣ ਮਿਲੇ ਭਲਾ ਸੰਸਕ੍ਰਿਤ ਬੋਲਣ ਵਾਲਾ ਗਿਆ ਲਿਆਂਦਾ ਆਪਾਂ ਨੇ ਗਾਹਾਂ ਇਲਾਹਾਬਾਦ ਤੋਂ ਗਾਹਾਂ ਦਾ ਕੋਈ ਭਾਈ, ਉਹ ਬਸ ਆਪਦੀ ਮੱਤ ਅਨੁਸਾਰ ਆਪਦਾ ਗਿਆਨ ਬੋਲੂ, ਟਾਈਮ ਵੇਸਟ ਕਰ ਦੂ, ਪਰ ਪਤਾ ਨਹੀਂ ਲੱਗ ਸਕਣਾ ਵੀ ਉਹ ਕੀ ਕਹਿ ਗਿਆ। ਲਓ, ਇੱਕ ਕਵਿਤਾ ਦਾ ਹੁਕਮ ਹੈ, ਇੱਕ ਕਵਿਤਾ ਮੈਂ ਤੁਹਾਡੇ ਚਰਨ 'ਚ ਇੱਥੇ ਸਾਂਝੀ ਕਰਾਂ ਵੀ ਜਿਹੜੇ ਗੁਰੂ ਵਾਲੇ ਲੋਕ ਹੈ, ਉਹਨਾਂ ਦੀ ਕੀਮਤ ਕੋਈ ਹੋਰ ਹੈ। ਆਪਾਂ ਕਹਾਂਗੇ ਵੀ ਗੁਰੂ ਸਾਨੂੰ ਕੀ ਦਿੰਦਾ ਹੈ? ਜੇ ਕਹੀਏ ਵੀ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਤਾਂ ਸਾਰੀ ਦੁਨੀਆ ਹੀ ਕਰਦੀ ਹੈ। ਗੁਰੂ ਇੱਕ ਰਾਮ ਜਪਣ ਦਾ ਤਰੀਕਾ ਦੱਸਦਾ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇੱਕ ਸ਼ਬਦ ਲਿਖਦੇ ਆ, ਉਹ ਕਹਿੰਦੇ, ਰਾਮ ਨਾਮ ਉਰ ਮੇ ਗਹਿਓ ਜਾ ਕੇ ਸਮ ਨਹੀਂ ਕੋਈ। ਉਹ ਜਪਣ ਦਾ ਤਰੀਕਾ ਦੱਸਦੇ ਆ, ਮਤਲਬ ਮੇਰੀ ਕਵਿਤਾ ਹੀ ਅਰਥ ਕਰੇਗੀ ਵੀ ਪੂਰਾ ਮੁਰਸ਼ਿਦ ਟੋਲ ਜੇ ਭਵ ਸਾਗਰ ਤਰਨਾ ਮੇਰੇ ਸਾਥੀ ਹੈ, ਉਹ ਪੇਸ਼ ਕਰਦੇ ਨੇ।
ਉਹਦੇ ਘਰ ਦੀ ਗੱਲ ਕਰਾਂਗੇ, ਨਾ ਬਲ ਨਾ ਕੋਈ ਛਲ ਕਰਾਂਗੇ। ਉਹਦੇ ਘਰ ਦੀ ਗੱਲ ਕਰਾਂਗੇ, ਨਾ ਬਲ ਨਾ ਕੋਈ ਛਲ ਕਰਾਂਗੇ। ਜਮਾ ਕਰਾਂਗੇ ਸਿੱਧੀ ਸਾਦੀ, ਨਹੀਂ ਕਰਦੇ ਗੱਲ ਗੋਲ। ਜੇ ਭਵ ਸਾਗਰ ਤਰਨਾ ਪੂਰਾ ਮੁਰਸ਼ਿਦ ਢੋਲ, ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਢੋਲ, ਜੇ ਭਵ ਸਾਗਰ ਤਰਨਾ ਹੋ।
ਉਹ ਨਾ ਮਸਜਿਦ ਨਾ ਮੰਦਰ ਵਸਦਾ, ਉਹ ਤਾਂ ਸਭ ਦੇ ਅੰਦਰ ਵਸਦਾ। ਨਾ ਮਸਜਿਦ ਨਾ ਮੰਦਰ ਵਸਦਾ, ਉਹ ਤਾਂ ਆਪਣੇ ਅੰਦਰ ਵਸਦਾ। ਇਹ ਗੱਲ ਬਾਬਾ ਨਾਨਕ ਦੱਸਦਾ, ਇਹ ਗੱਲ ਬਾਬਾ ਨਾਨਕ ਦੱਸਦਾ, ਬਹਿ ਕੇ ਸੁਣ ਲੈ ਕੋਲ। ਜੇ ਭਵ ਸਾਗਰ ਤਰਨੇ ਐਸਾ ਸਤਿਗੁਰ ਢੋਲ, ਜੇ ਭਵ ਸਾਗਰ ਤਰਨੇ ਪੂਰਾ ਮੁਰਸ਼ਿਦ ਢੋਲ, ਜੇ ਭਵ ਸਾਗਰ ਤਰਨੇ ਹੈ।
ਓ ਸੱਚ ਵੱਲ ਕਦਮ ਵਧਾ ਲੈ ਮਨ ਦਾ, ਸੁਰ ਵਿੱਚ ਤੂੰਬਾ ਕਰ ਲੈ ਤਨ ਦਾ। ਸੱਚ ਵੱਲ ਕਦਮ ਵਧਾ ਲੈ ਮਨ ਦਾ, ਸੁਰ ਵਿੱਚ ਤੂੰਬਾ ਕਰ ਲੈ ਤਨ ਦਾ। ਜੇਕਰ ਬੰਦਿਆਂ ਮੋਰੀ ਮੰਨਦਾ, ਵਾਹਿਗੁਰੂ ਵਾਹਿਗੁਰੂ ਬੋਲ। ਜੇ ਭਵ ਸਾਗਰ ਤਰਨਾ ਪੂਰਾ ਮੁਰਸ਼ਿਦ ਢੋਲ, ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਢੋਲ, ਜੇ ਭਵ ਸਾਗਰ ਤਰਨਾ ਹੋ।
ਜਾਂ ਫਿਰ ਵਿੱਚ ਜਲਾਂ ਦੇ ਡੁੱਬ ਜਾ, ਜਾਂ ਫਿਰ ਵਿੱਚ ਥਲਾਂ ਦੇ ਭੁੱਜ ਜਾ, ਜਾਂ ਫਿਰ ਵਿੱਚ ਥਲਾਂ ਦੇ ਭੁੱਜ ਜਾ, ਜਾਂ ਫਿਰ ਵਿੱਚ ਜਲਾਂ ਦੇ ਡੁੱਬ ਜਾ, ਜਾਂ ਫਿਰ ਵਿੱਚ ਸਮਾਧੀ ਰੁੱਝ ਜਾ, ਜਾਂ ਫਿਰ ਵਿੱਚ ਸਮਾਧੀ ਰੁੱਝ ਜਾ, ਵੇਖੀ ਨਾ ਅੱਖ ਖੋਲ। ਜੇ ਭਵ ਸਾਗਰ ਤਰਨੇ ਪੂਰਾ ਮੁਰਸ਼ਿਦ ਢੋਲ, ਜੇ ਭਵ ਸਾਗਰ ਤਰਨੇ ਪੂਰਾ ਮੁਰਸ਼ਿਦ ਢੋਲ, ਜੇ ਭਵ ਸਾਗਰ ਤਰਨੇ ਹੋ।
ਹੋ ਜਿਨੇ ਤੇਰੇ ਸਾਕੀ ਸੰਬੰਧੀ ਹੋ, ਜਿਨੇ ਤੇਰੇ ਸਾਕ ਸੰਬੰਧੀ ਆਖਰ ਤੋੜ ਲੈਣਗੇ ਸੰਧੀ। ਜਦੋਂ ਮੌਤ ਨੇ ਫੜ ਲਈ ਕੰਢੀ, ਖੜੇ ਰਹਿਣਗੇ ਕੋਲ। ਜੇ ਭਵ ਸਾਗਰ ਤਰਨਾ ਪੂਰਾ ਮੁਰਸ਼ਿਦ ਢੋਲ, ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਢੋਲ, ਜੇ ਭਵ ਸਾਗਰ ਤਰਨਾ ਹੋ।
ਉਹ ਤੇਰੇ ਨਾਲ ਜਿੰਨੇ ਵੀ ਲਾਈਆਂ, ਦੁਨੀਆ ਨਾਲੋਂ ਤੋੜ ਵਗਾਈਆਂ। ਤੇਰੇ ਨਾਲ ਜੀਨੇ ਵੀ ਲਾਈਆਂ, ਦੁਨੀਆ ਨਾਲੋਂ ਤੋੜ ਵਗਾਈਆਂ। ਮਿਹਰ ਕਰੀ ਮਿਹਰਾਂ ਦੇ ਸਾਈਆਂ, ਮਿਹਰ ਕਰੀ ਮਿਹਰਾਂ ਦੇ ਸਾਈਆਂ, ਤਰਲੇ ਕਰੇ ਪੰਧੋੜ।
ਜੇ ਭਵ ਸਾਗਰ ਤਰਨਾ ਪੂਰਾ ਮੁਰਸ਼ਿਦ ਢੋਲ, ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਢੋਲ, ਜੇ ਭਵ ਸਾਗਰ ਤਰਨਾ ਹੋ।